ਸਤਿ ਸ੍ਰੀ ਅਕਾਲ ਫਰੈਂਡਸ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਅਦਰਕ ਦਾ ਅਚਾਰ ਬਣਾਉਣਾ ਸਿਖਾਵਾਂਗੇ। ਤੇ ਇੱਥੇ ਮੈਂ ਇੱਕ ਕਿਲੋ ਅਦਰਕ ਲਿਆ, ਇਹਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਬਰੀਕ ਲੰਬਾ ਲੰਬੀ ਸ਼ੇਪ ਦੇ ਵਿੱਚ ਕੱਟ ਲਿਆ ਹੈ। ਤੇ ਹੁਣ ਆਪਾਂ ਇੱਥੇ ਇੱਕ ਕੰਟੇਨਰ ਲਵਾਂਗੇ, ਤੁਸੀਂ ਪਲਾਸਟਿਕ ਦਾ ਜਾਂ ਫਿਰ ਕੱਚ ਦਾ ਜਾਰ ਲੈ ਸਕਦੇ ਹੋ। ਅਦਰਕ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਜਾਰ ਦੇ ਵਿੱਚ। ਇਹ ਅਚਾਰ ਸਰਦੀਆਂ ਦੇ ਵਿੱਚ ਖਾਣ ਲਈ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਇਹ ਬਣਨਾ ਵਾ ਤੇ ਖਾਣ ਵਿੱਚ ਬਹੁਤ ਟੇਸਟੀ ਲੱਗੇਗਾ ਤੁਹਾਨੂੰ। ਕੰਟੇਨਰ ਦੇ ਵਿੱਚ ਆਪਾਂ ਸਾਰਾ ਅਦਰਕ ਪਾ ਲਵਾਂਗੇ। ਫਿਰ ਆਪਾਂ ਇਹਦੇ ਵਿੱਚ ਲੋੜ ਮੁਤਾਬਕ ਨਮਕ ਐਡ ਕਰਾਂਗੇ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਲੈ ਸਕਦੇ ਹੋ। ਸਿਰਫ ਇੱਥੇ ਦੋ ਹੀ ਚੀਜ਼ਾਂ ਆਪਾਂ ਨੇ ਯੂਜ਼ ਕਰਨੀਆਂ ਨੇ, ਨਮਕ ਤੇ ਵਿਨੇਗਰ। ਤੁਸੀਂ ਇੱਥੇ ਵਾਈਟ ਵਿਨੇਗਰ ਵੀ ਲੈ ਸਕਦੇ ਹੋ ਤੇ ਬਲੈਕ ਵਿਨੇਗਰ ਵੀ ਲੈ ਸਕਦੇ ਹੋ। ਤੇ ਮੈਂ ਇੱਥੇ ਬਲੈਕ ਵਿਨੇਗਰ ਲਿਆ ਤੇ ਇੱਕ ਗਲਾਸ ਆਪਾਂ ਇੱਥੇ ਬਲੈਕ ਵਿਨੇਗਰ ਦਾ ਪਾਵਾਂਗੇ। ਇਹ ਅਚਾਰ ਵਿਨੇਗਰ ਪਾਉਣ ਨਾਲ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਪਲੀਜ਼ ਮੇਰੇ ਚੈਨਲ ਤੇ ਜੇ ਤੁਸੀਂ ਨਵੇਂ ਆਏ ਹੋ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਪ੍ਰੈਸ ਜ਼ਰੂਰ ਕਰਿਓ ਤਾਂ ਜੋ ਮੇਰੀ ਆਉਣ ਵਾਲੀਆਂ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਨਮਕ ਤੇ ਵਿਨੇਗਰ ਨੂੰ ਅਦਰਕ ਵਿੱਚ ਪਾ ਲਿਆ ਹੈ ਤੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਹਿਲਾਉਣਾ। ਇਹਨੂੰ ਇੱਕ ਦੋ ਦਿਨ ਤੁਸੀਂ ਧੁੱਪ ਦੇ ਵਿੱਚ ਰੱਖ ਸਕਦੇ ਹੋ। ਧੁੱਪ ਵਿੱਚ ਅਚਾਰ ਰੱਖਣ ਨਾਲ ਇਹ ਜਲਦੀ ਬਣ ਜਾਂਦਾ ਤੇ ਖਰਾਬ ਨਹੀਂ ਹੁੰਦਾ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।